ਉਤਰਾ ਹੀ ਫਿਰ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਇਸ ਵੇਲੇ ਤੁਹਾਨੂੰ ਸਰਹਾਲੀ ਨਗਰ ਦੇ ਵਿੱਚੋਂ ਜਿਹੜੇ ਜਾਨਵਰ ਘਰੇਲੂ ਪਰਿਵਾਰ ਕੋਲੇ ਵਿਖਾਉਣ ਲੱਗੇ ਆ, ਸਾਰੇ ਜਾਨਵਰ ਹੀ ਇਸ ਘਰੋਂ ਵੀਰ ਹਰਾਂ ਨੇ ਵਿਕਾਊ ਕੀਤੇ ਆ। ਸਾਹਮਣੇ ਚੱਲਦੀ ਸਕਰੀਨ ਤੇ ਉਹ ਵੀ ਕੱਟੀ ਤੇ ਆ ਝੋਟੀ ਵੀ ਥੋੜਾ ਜਿਹਾ ਬਾਈ ਹਰੀ ਡਿਊਟੀ ਕਰਦੇ, ਜਿਹਦੇ ਕਾਰਨ ਇਹ ਇਹਨਾਂ ਨੇ ਗੱਭਣ ਨਹੀਂ ਹਜੇ ਕਰਵਾਈ ਕਹਿੰਦੇ। ਤੇ ਆ ਸੂਣ ਨੂੰ ਤਿਆਰ ਬਿਲਕੁਲ। ਕਰੀ ਪਿੱਛੋਂ ਐਨੂੰ ਵੀਰੇ ਮਾੜੀਆਂ ਮਾੜੀਆਂ। ਤੇ ਇੱਕ ਬਿਲਕੁਲ ਸੂਈ ਸਵਾਈ ਨੀਲੀ ਰਾਵੀ ਦੀ ਝੋਟੀ, ਬੜੇ ਟੌਪ ਦੇ ਬੱਚੇ ਨੂੰ ਜਨਮ ਦਿੱਤਾ। ਵੇਖੋ ਆ ਕਿਹੜਾ ਸੂਆ ਸੂੰਦੀ ਮੈਂਹ, ਕਿੰਨੇ ਦਿਨ ਬਾਕੀ, ਇਹਦੀ ਵੀ ਡਿਟੇਲ ਲੈ ਲਾਂਗੇ। ਇਹ ਵੀ ਨੀਲੀ ਰਾਵੀ ਦਾ ਪੱਖ ਰੱਖਦੀ, ਅੱਖਾਂ ਬਿੱਲੀਆਂ, ਮੱਥੇ 'ਚ ਵੀ ਹੈਗਾ ਤੇ ਮਗਰਲੇ ਜਿਹੜੇ ਪੈਰ ਉਹ ਵੀ ਹੈਗੇ ਆ। ਤੇ ਆਹ ਝੋਟੀ ਵੀ ਨੀਲੀ ਰਾਵੀ ਦੀ ਤੇ ਬੜੇ ਪਿਆਰੇ ਬੱਚੇ ਨੂੰ ਇਹਨੇ ਜਨਮ ਦਿੱਤਾ। ਥੋੜੀ ਜੀ ਕੈਮਰੇ ਤੋਂ ਜ਼ਰੂਰ ਡਰਦੀ ਆ ਸੱਜਣੋ। ਉਹ ਦੇਖੋ ਸਾਹਮਣੇ ਜਿਹੜੇ ਬੱਚੇ ਨੂੰ ਇਹਨੇ ਜਨਮ ਦਿੱਤਾ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਉੱਚੀ ਬੋਲਿਓ ਮਾੜਾ ਜਿਹਾ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਸੁਣਾਓ, ਠੀਕ ਠਾਕ ਹੈ ਵੀਰ?
ਹਾਂਜੀ, ਠੀਕ ਠਾਕ, ਵਧੀਆ।
ਆਪਣਾ ਐਡਰੈਸ ਕੀ ਹੈ ਜੀ ਇੱਥੋਂ ਦਾ?
ਪਿੰਡ ਸਰਹਾਲੀ, ਤਹਿਸੀਲ ਤੇ ਡਿਸਟ੍ਰਿਕਟ ਤਰਨਤਾਰਨ।
ਪਿੰਡ ਜਿਹੜਾ ਆਪਣਾ ਮੰਨ ਲਓ ਸਰਹਾਲੀ ਤੇ ਤਹਿਸੀਲ ਤੇ ਜ਼ਿਲ੍ਹਾ ਆ ਗਿਆ ਤਰਨਤਾਰਨ, ਹਨਾ?
ਹਾਂਜੀ।
ਤੇ ਇਹ ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ,
ਛੇਵੇਂ ਪਾਤਸ਼ਾਹ ਦੇ
ਹਾਂ, ਪੱਤੀ ਵੱਡਾ ਪਾਸਾ।
ਪੱਤੀ ਵੱਡਾ ਪਾਸਾ।
ਹਾਂਜੀ।
ਤੇ ਆਪਣੇ ਘਰ ਦੇ ਪਸ਼ੂ ਹੀ ਆ?
ਹਾਂਜੀ, ਹਾਂਜੀ।
ਤੇ ਬਾਈ ਡਿਊਟੀ ਕਰਦੇ ਹਨਾ?
ਹਾਂਜੀ।
ਤੇ ਸਾਰੇ ਹੀ ਵੇਚਦੇ ਆ ਨਾ?
ਹਾਂਜੀ, ਸਾਰੇ।
ਠੀਕ ਆ। ਤੁਸੀਂ ਵੀ ਦਰਸ਼ਨ ਕਰ ਲਓ ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਤੇ ਗੁਰਦੁਆਰੇ ਦੇ ਬਿਲਕੁਲ ਵੀਰ ਹਰਾਂ ਦਾ ਘਰ ਜਿਹੜਾ ਸਾਹਮਣੇ। ਤੇ ਮੰਨ ਲਓ ਵੀ ਸਾਰੇ ਜਾਨਵਰ ਹੀ। ਤੇ ਵੀਰੇ ਫਿਰ ਇਹ ਸਾਰੇ ਪਸ਼ੂ ਹੀ ਵਿਕਾਊ ਆ ਨਾ ਆਪਣੇ?
ਇਹ ਸਾਰੇ ਕਰਤੇ ਵਿਕਾਊ।
ਸਾਰੇ ਕਰਤੇ ਹਨਾ। ਆਹ ਝੋਟੀ ਸੂਆ ਕਿਹੜਾ, ਪਿੱਛੋਂ ਕਰੀ ਨਾਲ ਐ ਨੂੰ ਆ ਜਾਓ ਬਾਈ ਜੀ, ਤੁਸੀਂ ਐ ਨੂੰ ਆ ਜਾਓ।
ਇਹ ਦੂਜਾ ਸੂਆ ਜੀ।
ਇਹ ਦੂਜਾ ਸੂਆ।
ਹਾਂਜੀ, ਹਾਂਜੀ।
ਤੇ ਆਪਾਂ ਘਰੇ ਹੀ ਤਿਆਰ ਕੀਤੀ ਹੈ ਨਾ?
ਇਹ ਘਰ ਇਹ ਆ ਨੋਵਾ ਸਾਹਨ ਦੀ।
ਆਪ ਨੋਵਾ ਸਾਹਨ ਦੀ ਆ?
ਹਾਂਜੀ।
ਆਹ ਬੱਚਾ ਕਿਹੜੇ ਦਾ?
ਬੱਚਾ ਇਹ ਆਪਣੇ ਇੱਥੋਂ ਸਾਹਨ ਤੋਂ ਭਰਾ
ਜਿਹੜਾ ਸਰਹਾਲੀ ਤੁਹਾਡੇ ਵੱਡਾ ਨੀਲੀ ਰਾਵੀ ਦਾ ਮਾਲੀ ਹੈ ਨਾ, ਉਹਦੇ ਤੋਂ ਮੰਨ ਲਾ ਵੀ ਡਾਇਰੈਕਟ ਕ੍ਰਾਸਿੰਗ ਦਾ ਬੱਚਾ।
ਹਾਂਜੀ।
ਤੇ ਹੁਣ ਇਹ ਕਿੰਨੇ ਦਿਨਾਂ ਦੀ ਸੂਈ ਤੇ ਕਿੰਨਾ ਦੁੱਧ ਆ?
ਇਹ 6 ਦਿਨ ਆ ਜੀ ਇਹਨੂੰ।
6 ਦਿਨਾਂ ਦੀ ਸੂਈ ਤੇ ਕਿੰਨਾ ਦੁੱਧ ਇਹਦੇ ਕੋਲ ਜਿਹੜਾ ਭਾਂਡੇ ਚ ਆਉਂਦਾ?
10 ਕਿਲੋ।
10 ਕਿਲੋ ਹੈਗਾ।
ਹਾਂਜੀ।
ਖੁੱਲਾ ਹੋਊਗਾ ਹਨਾ?
ਹਾਂ।
ਪਿੱਛੋਂ ਦਾ ਕਰ ਇਹਨੂੰ ਐ ਨੂੰ ਲੇਵਾ ਭਾਂਡਾ ਵਿਖਾਈਏ ਸੱਜਣੋ, ਖੋਲਦੇ ਨਹੀਂਗੇ, ਜਗ੍ਹਾ ਭੀੜੀ ਤੇ ਥੋੜੀ ਜਿਹੀ ਨਾ ਝੋਟੀ ਮੇਰੇ ਤੋਂ ਡਰਦੀ ਆ, ਮੰਨ ਲਓ ਵੀ ਕੈਮਰੇ ਤੋਂ ਡਰਦੀ ਏ। ਤਾਂ ਕਹਿੰਦੇ ਅਸੀਂ ਭਾਵੇਂ ਐਂ ਹੀ ਥੱਲੇ ਬਹਿ ਜਾਈਏ ਵੀ ਐਡੀ ਸੀਲ ਆ। ਆ ਵੇਖੋ, ਠੀਕ ਆ, ਪਿੱਛੋਂ ਕਰ ਫੇਰ ਵੀ ਐ ਨੂੰ।
ਸੀਲ ਬਹੁਤ ਆ।
ਨਾ ਲੇਵੇ ਤੇ ਨਾ ਮਾਰ ਸ਼ੇਰਾ, ਪਰੇ ਮਾਰ। ਹਾਂ, ਧੱਕ ਕੇ ਕਰ ਦੇ, ਤੂੰ ਹੋ ਜਾ ਉਧਰ, ਕਰੀਂ ਇਹਨੂੰ।
ਚੱਲ ਚੱਲ।
ਹਾਂ, ਕਰ ਦੇ। ਆ ਵੇਖੋ ਸੱਜਣੋ, ਸਫਾਈਆਂ ਸਫੂਈਆਂ ਚੈੱਕ ਕਰ ਲਓ। ਬਾਕੀ
ਜਿੱਦਾਂ ਮਰਜ਼ੀ ਥਣ ਪੁੱਟੀ ਜੋੜ ਲਓ।
ਠੀਕ ਆ ਵੀ ਕੋਈ ਵਾਸਤਾ ਨਹੀਂ। ਵੇਖੋ ਬੱਚਾ ਕਿੱਡਾ ਚੰਗਾ ਦਿੱਤਾ ਕਰਮ ਵਾਲੀ ਨੇ। ਆ ਵੇਖੋ, ਬੜੇ ਵੱਡੇ ਸੋਹਣੇ ਢਾਂਚੇ ਦੀ ਤੇ ਬੜੇ ਚੰਗੇ ਦੁੱਧ ਵਾਲੀ ਝੋਟੀ ਜਿਹੜੀ ਇਸ ਵੇਲੇ ਸਰਹਾਲੀ ਨਗਰ ਦੇ ਵਿੱਚ ਵਿਕਰੀ ਵਾਸਤੇ ਖੜੀ ਆ। ਬੱਚਾ ਕੱਟਾ ਮਗਰ ਸੱਜਣੋ। ਤੇ ਬਾਈ ਚੋਣ ਚਾਨ ਨੂੰ ਪੂਰੀ ਓਕੇ ਰਿਪੋਰਟ ਜਮਾਂ।
ਹਾਂਜੀ, ਸੀਲ।
ਸੱਜਣੋ, ਬੈਕ ਸਾਈਡ ਤੋਂ ਫਿਰ ਵੀ ਚੈੱਕ ਕਰ ਲਓ, ਨਿਸ਼ਾਨ ਸੂਲ 'ਚ ਵੀ ਹੈਗਾ। ਤੇ ਵੀਰ ਹਰਾਂ ਦੇ ਦੱਸਣ ਮੁਤਾਬਕ ਆਪ ਨੋਵਾ ਬੁੱਲ ਦੀ ਆ। ਆਹ ਕਰੋ ਚੈੱਕ, ਵੇਖੋ ਲਾਲੀ ਵਾਲਾ ਲੇਵਾ ਤੇ ਚੋਣ ਚਾਣ ਵੀਰੇ ਥੋੜੀ ਆ ਚੈੱਕ ਕਰ ਲਓ, ਬਾਥਰੂਮ ਕਰੀ ਜਾਂਦੇ, ਡਰਦੀ ਆ, ਹੋਰ ਇਹਨੂੰ ਕੋਈ ਉਹੋ ਜੀ ਗੱਲਬਾਤ ਨਹੀਂ। ਓਕੇ ਰਿਪੋਰਟ ਝੋਟੀ ਆ, ਘਰੇਲੂ ਘਰੇ ਆ। ਤੇ ਵੀਰੇ ਫਿਰ ਇਹਦੀ ਜਿਹੜੀ ਰੇਟ ਡਿਮਾਂਡ ਆਪਾਂ ਕੀ ਕਰਦੇ ਆ?
ਰੇਟ ਫੋਨ ਤੇ ਕਰ ਲੈ।
ਇਹਦਾ ਮੁੱਲ ਜਿਹੜਾ ਕਰਾਂਗੇ ਫੋਨ ਤੇ ਕਰਾਂਗੇ, ਹੋਊ ਤਾਂ ਜਾਇਜ਼ ਹੀ ਨਾ?
ਜਾਇਜ਼ ਹੀ ਜਾਇਜ਼।
ਠੀਕ ਆ, ਵੀ ਕਰਾਂਗੇ ਫੋਨ ਤੇ ਤੇ ਹੋਊਗਾ ਜਾਇਜ਼ ਹੀ।
ਹਾਂਜੀ ਹਾਂਜੀ, ਹੋਊਗਾ ਜਾਇਜ਼।
ਘਰ ਦੇ ਪਿੱਛੋਂ ਫੇਰ ਇੱਕ ਵਾਰੀ ਆਉਣ ਨੂੰ। ਸੱਜਣੋ, ਕੱਦ ਕਾਠ ਦਾ ਵੀਰ ਦੇ ਕੱਦ ਕਾਠ ਤੋਂ ਅੰਦਾਜ਼ਾ ਲਾ ਲਿਓ, ਨਹੀਂ ਮੈਂ ਤੁਹਾਨੂੰ ਖੋਲ ਕੇ ਤੋਰ ਕੇ ਵਿਖਾਉਣੀ ਸੀ। ਥੋੜਾ ਜਿਹਾ ਚੱਕਰ ਇਹ ਆ ਕਿ ਡਰਦੀ ਆ ਵੀ ਐਵੇਂ ਕਈ ਵਾਰੀ ਸੱਜਣੋ ਤਿਲਕ ਤੁਲਕ ਜਾਂਦਾ ਪਸ਼ੂ ਤੇ ਕੋਈ ਯਾਰ ਨੁਕਸਾਨ ਨਾ ਕਰ ਬਈਏ। ਤੇ ਬਾਕੀ ਓਕੇ ਰਿਪੋਰਟ ਆ। ਕਰਦੇ ਕਰਦੇ ਥੋੜਾ ਜਾਨ ਨਾ ਕਰ, ਉਧਰ ਹੋ ਜਾ ਪੁੱਤ। ਆ ਵੇਖੋ, ਇਹ ਆ ਵੇਖੋ, ਜਦੋਂ ਮੈਂ ਕੋਲੇ ਚਲਾ ਗਿਆ ਫੇਰ ਇਹਨੇ ਡਰਨੋਂ ਹਟ ਜਾਣਾ। ਓਕੇ ਰਿਪੋਰਟ ਝੋਟੀ, ਮੁੱਲ ਫੋਨ ਤੇ, ਨੀਲੀ ਰਾਵੀ ਦੀਆਂ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਚੰਗੀ ਝੋਟੀ ਆ, ਚੰਗਾ ਦੁੱਧ ਪਾਊਗੀ।
ਤਾਂ ਬਹੁਤ ਵਧੀਆ।
ਹਾਂ, ਬੱਚਾ ਬਹੁਤ ਟੌਪ ਦਾ ਲੱਗ ਗਈ ਆ ਸੱਜਣੋ, ਕਿਤੇ ਕੱਟੀ ਹੁੰਦੀ ਤਾਂ ਗੱਲਾਂ ਗਾਂਹ ਵਾਲੀਆਂ ਹੀ ਹੋ ਜਾਣੀਆਂ ਸੀ। ਤੇ ਆਹ ਕਿਹੜਾ ਸੂਆ ਸੂੰਦੀ ਵੀਰੇ?
ਇਹ ਦੂਜਾ ਸੂਆ ਜੀ।
ਇਹ ਦੂਜਾ ਸੂਆ ਸੂਗੀ।
ਹਾਂਜੀ।
ਇਹਦੇ ਦਿਨ ਕਿੰਨੇ ਪਏ ਆ?
ਇਹਦੇ ਦਿਨ ਦੋ ਚਾਰ ਹੀ।
2-4 ਦਿਨ ਪਏ ਆ ਇਹਦੇ।
ਹਾਂਜੀ, ਦੂਜਾ ਸੂਆ।
ਸੂਆ ਦੂਜਾ। ਪਹਿਲੇ ਸੂਏ ਕਿੰਨਾ ਕੁ ਦੁੱਧ ਦਿੰਦੀ ਰਹੀ ਵੀਰੇ?
ਪਹਿਲੇ ਸੂਆ ਹੈਗਾ 12 ਕਿੱਲੋ।
12 ਕਿਲੋ ਦੁੱਧ ਦਿੱਤਾ ਨੇ। ਇਹਨੂੰ ਪਿੱਛੋਂ ਆਉਣ ਨੂੰ ਕਰਦੇ। ਸੱਜਣੋ, ਥੋੜੀ ਵੱਡੀ ਹੋ ਕੇ ਬਣੀ ਆ, ਵੀਰ ਹਰੀ ਕਹਿੰਦੇ ਘਰੇ ਹੀ ਚੋਈ ਚਾਈ ਆ ਤੇ ਦੂਜਾ ਸੂਆ। ਬਾਕੀ ਤੁਸੀਂ ਇਹਦਾ ਬਾਡੀ ਸਟਰਕਚਰ ਵੇਖ ਲਓ। ਬਾਕੀ ਸੀਲ ਸਾਊ ਆ।
ਸੀਲ ਸਾਊ ਹੈ।
ਠੀਕ ਆ, ਥਣਾ ਥੁਣਾ ਲੋਕ ਕੇ ਆ।
ਹਾਂਜੀ,
ਤੇ ਵੀਰੇ ਭਾਰ ਪੂਰੇ ਲਿਓ ਵੀ ਐ ਗਾਰੰਟੀ ਵਾਲੀ ਗੱਲ ਨਾ?
ਓਕੇ ਓਕੇ, ਗਰੰਟੀ ਪੂਰੀ ਹੈ।
ਠੀਕ ਆ, ਵੀ ਭਾਰ ਦੀ ਤੇ ਥਣਾ ਦੀ ਗਾਰੰਟੀ ਆ ਹਨਾ।
ਉਹ ਆਪਣੀ ਗਰੰਟੀ।
ਬਾਕੀ ਉਹ ਤਾਂ ਜਿਹੜਾ ਭੈਣ ਭਰਾ ਸੌਦਾ ਕਰਦਾ ਵਾ ਤੇ ਉਹ ਤਾਂ ਆਪਦਾ ਦੂਜਾ ਤਸੱਲੀ ਕਰਕੇ ਲਿਜਾਊਗਾ।
ਉਹ ਥਾਂ ਟਿੱਪ ਕੇ ਲੈ ਜਾਓ, ਕੋਈ ਗੱਲ ਨਹੀਂ।
ਠੀਕ ਆ, ਭਾਰ ਵਾਲੀਓ ਬੇਫ। ਇਹਦੀ ਤਾਂ ਤੋਰ ਕਰਾ ਦਈਏ ਚੈੱਕ, ਇਹ ਤਾਂ ਨਹੀਂ ਡਰਦੀ। ਖੋਲੀ ਇਹਨੂੰ ਮਾੜਾ ਜਿਹਾ, ਕੱਦ ਕਾਠ 'ਚ ਇਹਦਾ ਪਤਾ ਲੱਗ ਜਾਂਦਾ ਸੱਜਣੋ। ਕਰ ਲਓ ਚੈੱਕ, ਤਿਆਰੀ ਦੇ ਵਿੱਚ ਮੈਂ ਆ। ਮੰਨ ਲਓ ਵੀ ਦਿਨ ਕੋਈ 5-4 ਕੱਢਦੀ ਆ, ਵਿਰਲਾਂ ਵੁਰਲਾਂ ਚੰਗੀਆਂ, ਲੇਵਾ ਸੋਹਣਾ ਬਣਾਈ ਬੈਠੀ ਆ। ਬਾਕੀ ਹਜੇ ਕਰਦੀ ਕਰਾਉਂਦੀ ਕੁਛ ਹੋਰ ਵੀ ਬਣਾਊਗੀ। ਆਹ ਵੇਖੋ, ਥਾਂ ਥੋੜਾ ਕਰਕੇ ਨਾ ਤੁਹਾਨੂੰ ਉਹ ਝੋਟੀ ਫਿਰ ਮੈਂ ਖੋਲੀ ਨਹੀਂ, ਮੈਂ ਕਿਹਾ ਵੀ ਕਈ ਵਾਰੀ ਪਸ਼ੂ ਵੱਧ ਘਬਰਾ ਜਾਂਦਾ। ਤੇ ਚਾਰੂ ਦਾ ਬਾਹਲੀਆਂ ਵੇਖ ਪੈਂਦੀਆਂ ਟੁੱਟ ਟੁੱਟ। ਆਹ ਕਰ ਲਓ ਚੈੱਕ ਇੱਥੋਂ, ਵੇਖੋ ਸਫਾਈਆਂ ਸਫੂਈਆਂ ਬਹੁਤ ਚੰਗੀਆਂ ਲੱਗੀਆਂ ਮੈਂਹ ਨੂੰ, ਬਾਕੀ ਓਕੇ ਰਿਪੋਰਟ ਆ। ਤੇ ਸ਼ਾਹ ਜੀ, ਇਹਦਾ ਰੇਟ ਫਿਰ?
ਇਹਦਾ ਵੀ ਫੋਨ ਤੇ ਤੇ ਹੋਣਗੇ ਜਾਇਜ਼ ਹੀ।
ਕਰਾਂਗੇ ਇਹਦਾ ਵੀ ਫੋਨ ਤੇ ਤੇ ਕਰਾਂਗੇ ਜਾਇਜ਼।
ਕਰਾਂਗੇ ਜਾਇਜ਼।
ਓਕੇ ਰਿਪੋਰਟ, ਠੀਕ ਆ। ਤੇ ਇਹਦਾ ਕੀ ਹਿਸਾਬ ਕਿਤਾਬ ਆ? ਇਹ ਝੋਟੀ ਮੰਨ ਕੇ ਚੱਲ ਵੀ ਕਿੰਨੀ ਉਮਰ ਹੋ ਗਈ ਇਹਦੀ?
ਇਹਦੀ ਉਮਰ 2.5 ਸਾਲ।
2.5 ਸਾਲ। ਬਣੀ ਹਜੇ ਇੱਕ ਵਾਰੀ ਵੀ ਨਹੀਂ?
ਨਹੀਂ ਬਣੀ ਨਹੀਂ।
ਓਕੇ, ਥਣ ਚਾਰ ਹੀ ਆ।
ਥਣ ਚਾਰ ਆ।
ਠੀਕ ਆ। ਤੇ ਇਹ ਕਿਹੜੇ ਸੀਮਨ ਸੂਮਨ ਦੀ ਕੁਝ ਪਤਾ ਕਿ ਨਹੀਂ?
ਇਹ ਜਵਰਾਜ ਦੀ।
ਅੱਛਾ, ਠੀਕ ਹੈ, ਜਵਰਾਜ ਦੀ ਆ।
ਹਾਂਜੀ।
ਇਹ ਆਪਣੇ ਘਰੇ ਹੀ ਪੈਦਾ ਹੋਈ ਆ?
ਹਾਂਜੀ ਹਾਂਜੀ।
ਇਹਦੀ ਮਾਂ ਵੇਚਤੀ?
ਉਹ ਵੇਚਤੀ।
ਠੀਕ ਆ, ਇਹ ਜਵਰਾਜ ਦੀ ਆ।
ਯੁਵਰਾਜ ਸਾਹਿਬ।
Okay report, okay report, okay. ਤੇ ਹਜੇ ਬਣੀ ਨਹੀਂ ਹੈ?
ਅਜੇ ਬਣੀ ਨਹੀਂ।
2.5 ਸਾਲਾਂ ਦੀ ਹੋ ਗਈ।
ਹਾਂਜੀ ਹਾਂਜੀ।
ਇਹਦਾ ਰੇਟ ਫਿਰ?
ਇਹਦਾ ਹੀ ਫੋਨ ਤੇ।
ਇਹਦਾ ਵੀ ਫੋਨ ਤੇ ਸੱਜਣੋ, ਕਿਉਂਕਿ ਮਾਲ ਵੀਰ ਹਰਾਂ ਦਾ ਤੇ ਰੇਟ ਇਹਨਾਂ ਦੇ ਹੋਣਗੇ ਕਿਉਂਕਿ
ਇਹ ਤਾਰਾ ਤੂਰਾ ਕਰਦੀ ਰਹੀ ਆ, ਹੁਣ ਘਰ ਆਪਣਾ ਇੱਧਰ ਆ ਤੇ ਪਤਾ ਨਹੀਂ ਲੱਗਦਾ।
ਠੀਕ ਆ।
ਹਾਂਜੀ, ਤਾਰਾ ਤੂਰਾ ਉਦਾਂ ਦਿੰਦੀ ਰਹੀ ਹੋਊਗੀ।
ਠੀਕ ਆ, ਵੀ ਪਤਾ ਨਹੀਂ ਲੱਗਿਆ ਤੇ ਬਣਵਾਈ ਨਹੀਂ ਹਜੇ।
ਹਾਂਜੀ, ਉਹਦਾ ਟੱਪਦੀ ਵੀ ਆ, ਉਹ ਹੋ ਜੂ ਗੱਬਣ ਦਾ।
ਠੀਕ ਆ, ਨਹੀਂ ਹੋ ਹੀ ਜਾਣਾ ਹੋ ਤਾਂ ਸਭ।
ਹਾਂਜੀ, ਹੋ ਜਾਣਾ।
ਤੇ ਆਹ ਕੱਟੀ ਦੀ ਕੀ ਹਿਸਾਬ ਕਿਤਾਬ, ਕਿੰਨੀ ਉਮਰ ਆ?
ਇਹ ਹੈਗੀ ਜੇ ਸਾਲ ਦੀ।
ਇਹ ਸਾਲ ਦੀ ਆ।
ਹਾਂਜੀ।
ਠੀਕ ਆ। ਇਹਦੀ ਮਾਂ ਦਾ ਕੀ ਰਿਕਾਰਡ ਰਿਕੂਡ ਆ, ਕਿ ਪਤਾ ਕੁਛ ਕਿ ਨਹੀਂ?
ਇਹਦਾ ਇਹ 15 ਕਿਲੋ ਦਾ ਹੈਗਾ ਹੈ, ਉਹਦੀ ਆ।
ਅੱਛਾ, ਠੀਕ ਆ, ਠੀਕ ਆ।
ਹਾਂਜੀ, ਨੀਲੀ ਰਾਵੀ ਦੀ ਹੈ।
ਅੱਛਾ, ਨੀਲੀ ਰਾਵੀ ਦੇ ਪੇਟੋਂ ਪੈਦਾ ਹੋਈ ਆ।
ਹਾਂਜੀ ਹਾਂਜੀ।
ਉਹ ਪਹਿਲਾਂ ਝੋਟੀ 15 ਕਿਲੋ ਦੁੱਧ ਦਿੰਦੀ ਰਹੀ ਆ?
ਉਹ ਪਹਿਲਾਂ 12 ਕਿਲੋ ਦੇ ਦਾ, ਐਰਕੀ 15 ਕਿਲੋ ਦੇ ਦੂ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਤੇ ਇਹਦਾ ਰੇਟ?
ਇਹਦਾ ਫੋਨ ਤੇ।
ਇਹਨੂੰ ਪਿੱਛੋਂ ਐ ਨੂੰ ਕਰੀ ਝੋਲੀ, ਇਹਦੀ ਵੀ ਥਣ ਚਾਰ ਹੀ ਆ ਨਾ?
ਹਾਂਜੀ ਹਾਂਜੀ।
ਹਾਂ, ਥਣ ਸੱਜਣੋ ਚਾਰ ਹੀ ਆ ਤੇ ਥਣ ਚੰਗਾ ਲੱਗਾ।
ਥਾਣ ਥਾਣਾ
ਬਾਕੀ ਕੱਟੀ ਨੂੰ ਨਾ ਮਲੱਪਾਂ ਮਲੱਪਾਂ ਵਾਲੀਆਂ ਗੋਲੀਆਂ ਦੇਣ ਵਾਲੀਆਂ ਤੇ ਓਕੇ ਰਿਪੋਰਟ ਆ। ਥਣ ਬੜੇ ਲੱਗੇ ਆ, ਵੇਖੋ ਚੰਗੀ ਬਲੱਡ ਲਾਈਨ ਦੀ ਚੰਗੀ ਕੱਟੀ ਤਿਆਰ ਹੋ ਜਾਊਗੀ। ਇਹਦਾ ਰੇਟ ਫਿਰ ਫੋਨ ਤੇ ਹੀ?
ਇਹਦਾ ਫੋਨ ਤੇ।
ਠੀਕ ਆ, ਓਕੇ ਵੀਰੇ। ਲਓ ਵੀ ਸੱਜਣੋ, ਇਹ ਐਨੀਮਲ ਇਸ ਵੇਲੇ ਵਿਕਰੀ ਵਾਲੇ ਆ ਪਿੰਡ ਸਰਹਾਲੀ, ਤਹਿਸੀਲ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਤਰਨਤਾਰਨ ਸਾਹਿਬ ਆ ਜਾਂਦਾ। ਨੀਲੀ ਰਾਵੀ ਦੀ ਝੋਟੀ ਸੂਈ ਸਵਾਈ, 2 ਨੰਬਰ ਤੇ ਗੱਭਣ ਮੈਂਹ। ਤੇ ਜਿਹੜਾ ਵੀ ਪਸ਼ੂ ਸੱਜਣੋ ਪਸੰਦ ਆ ਜਾਂਦਾ, ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਬਾਕੀ ਦਾ ਸੀਲ ਸਾਊ ਆ, ਕੱਲੀ ਡਰਦੀ ਡਰਦੀ ਆ ਹਨਾ?
ਹਾਂਜੀ, ਉਹ ਡਰਦੀ ਨਾ, ਕਦੀ ਕੱਢੇ ਨਹੀਂ ਬਾਹਰ,
ਹਾਂ, ਬਾਹਰ ਨਹੀਂ ਕੱਢੀਆਂ ਵੀਰ ਕਹਿੰਦਾ। ਤੇ ਆ ਵੀ ਮੈਂਹ ਸੱਜਣੋ ਚੰਗੀ ਆ, ਚੰਗਾ ਥਣ ਲੇਵਾ ਲੱਗਾ ਹੋਇਆ ਲਾਲੀ ਵਾਲਾ।
ਉਦਾਂ ਸਹੀ। ਉਹ ਵੇਖੋ, ਜਦੋਂ ਮਰਜ਼ੀ ਥਣਾਂ ਤੇ ਹੱਥ ਮਾਰੀ ਜਾਓ ਲੈ।
ਹਾਂ, ਉਵੇਂ ਨਹੀਂ ਲੱਤਾਂ ਮਾਰਦੀ ਤੇ ਪਰ ਥੋੜੀ ਜਿਹੀ ਬਾਤ ਡਰਦੀ ਆ ਕੱਲੀ ਹਨਾ।
ਆ ਡਰਦੀ ਆ।
ਇਹਨੂੰ ਐ ਵੀ ਪਤਾ ਨਹੀਂ ਕਿਤੇ ਡਾਕਟਰ ਆ ਗਏ ਆ ਜਾਂ ਕਿਵੇਂ ਹੁੰਦਾ, ਪਸ਼ੂਆਂ ਨੂੰ ਕਈ ਵਾਰੀ ਕਰ ਜਾਂਦੇ ਆ। ਤੇ ਆ ਵੀ ਮੈਂਹ ਸੱਜਣੋ ਓਕੇ ਰਿਪੋਰਟ ਆ, ਦੂਜਾ ਸੂਆ ਵੀਰ ਹਰਾਂ ਦੇ ਦੱਸਣ ਮੁਤਾਬਕ ਸੂੰਦੀ ਆ, ਕਿੰਨੇ ਦਿਨ ਉਹ ਵੀ ਸਾਰੀ ਗੱਲਬਾਤ ਆਪਾਂ ਕਰ ਲਈ ਆ। ਤੇ ਆਹ ਝੋਟੀ ਵੀ ਮੰਨ ਲਓ ਵੀ ਬੰਨ ਵਾਲੀ ਆ, ਵੀਰ ਹਰਾਂ ਨੇ ਦੱਸਿਆ ਵੀ ਹਜੇ ਅਸੀਂ ਤਾਂ ਇੱਕ ਵਾਰੀ ਵੀ ਜਿਹੜਾ ਟੀਕਾ ਉਹ ਨਹੀਂ ਲਵਾਇਆ। ਰੇਟ ਇਹਨਾਂ ਸਾਰੇ ਪਸ਼ੂਆਂ ਦੇ ਫੋਨ ਤੇ ਆ, ਨੰਬਰ ਸਕਰੀਨ ਤੇ ਚਲਾਤਾ ਆਪਾਂ, ਤੇ ਜਿਹੜਾ ਪਸ਼ੂ ਆ ਜਾਂਦਾ ਪਸੰਦ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਧੰਨਵਾਦ ਸੱਜਣੋ ਆਪਣਾ ਇੰਨਾ ਸਮਾਂ ਕੱਢ ਕੇ ਵੀਡੀਓ ਨੂੰ ਐਂਡ ਤੱਕ ਵੇਖੋ।